ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇੱਕ ਕਹਾਵਤ ਆ, ਕਹਿੰਦੇ ਰੱਬ ਦੇ ਘਰ ਦੇਰ ਐ, ਅੰਧੇਰ ਨਹੀਂ ਐ। ਉਸ ਦੇਰ ਤੇ ਅੰਧੇਰ ਦਾ ਕੀ ਅੰਤਰ ਪਿਆ ਕਿ ਪਿਛਲੇ ਦਿਨੀਂ ਜਿਹੜੇ ਸਰਕਾਰਾਂ ਨੂੰ ਕੋਸਦੇ ਸੀ ਕਿ ਸਿੱਖਾਂ ਦਾ ਜਥਾ ਨਨਕਾਣਾ ਸਾਹਿਬ ਜਾ ਨਹੀਂ ਸਕਦਾ, ਗੜਗੱਜ ਬੜਾ ਮੁੱਛਾਂ ਨੂੰ ਤਾਅ ਦੇ ਕੇ ਕਹਿੰਦਾ ਸੀ, ਅਸੀਂ ਚੱਲੇ ਆਂ, ਮੈਂ ਜੇ ਕੀਤਾ। ਇਹ ਪਹਿਲਾ ਜਥੇਦਾਰ ਹੈ ਜਿਹੜਾ ਸਿੱਖ ਬੀਬੀਆਂ ਨੂੰ ਉੱਥੇ ਛੱਡ ਕੇ ਆਇਆ। ਡੁੱਬ ਕੇ ਮਰ ਜਾ, ਤੈਨੂੰ ਉਹ ਕਲੰਕ ਗੁਰੂ ਰਾਮਦਾਸ ਨੇ, ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤਾ ਕਿ ਉਸ ਜਥੇ ਦੇ ਵਿੱਚ ਇੱਕ ਬੀਬੀ ਤੇਰੇ ਨਾਲ ਜਾਂਦੀ ਹੈ ਗੜਗੱਜ ਦੇ, ਤੇ ਸਰਬਜੀਤ ਕੌਰ, ਤੇ ਉੱਥੇ ਜਾ ਕੇ ਕੀ ਹੁੰਦਾ ਹੈ? ਉਹ ਨਿਕਾਹ ਕਰ ਲੈਂਦੀ ਆ, ਇਸਲਾਮ ਕਬੂਲ ਕਰ ਲੈਂਦੀ ਆ। ਕਿਆ ਗੜਗੱਜ ਹੁਣ ਉਸ ਬੀਬੀ ਨੂੰ ਦੁਬਾਰਾ ਲੈਣ ਜਾਏਗਾ? ਕਿਆ ਜਿਹੜਾ ਸਿੱਖ ਪੰਥ, ਜਿਹੜੇ ਵੱਡੇ ਵੱਡੇ ਸਾਡੇ ਘੜੰਮ ਚੌਧਰੀ, ਜਿਹੜੇ ਨਾ ਆ ਰਾਜਾ ਰਾਜ ਸਿੰਘ ਵਰਗੇ, ਹੋਰ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਘੋੜੇ ਵਾੜ ਕੇ ਨਾ ਆਪਣੇ ਆਪ ਨੂੰ ਕਹਿੰਦੇ ਸੀ, ਪਤਾ ਨਹੀਂ ਅਸੀਂ ਕਿੱਡੇ ਕੁ ਬੜੇ ਨਾਡੂ ਖਾਂ ਏ। ਕਿਆ ਉਹ ਹੁਣ ਪਾਕਿਸਤਾਨ ਉਸ ਸਿੱਖ ਬੀਬੀ ਨੂੰ ਛੁਡਾ ਕੇ ਲਿਆਉਣਗੇ? ਕਿਆ ਉਸ ਆਪਣੇ ਜਿਨ੍ਹਾਂ ਨੇ ਮੁਗਲਾਂ ਦਾ ਇਤਿਹਾਸ ਸੁਣਾਉਂਦੇ ਨੇ, ਆਪਣੇ ਪੁਰਾਤਨ ਸਿੰਘਾਂ ਦਾ ਇਤਿਹਾਸ ਸੁਣਾਉਂਦੇ ਨੇ ਕਿ ਅਸੀਂ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਸਿੱਖ ਬੀਬੀਆਂ ਨੂੰ ਛੁਡਾ ਕੇ ਲੈ ਕੇ ਆਏ। ਇਹ ਹੁਣ ਜਿਹੜੇ ਨਿਹੰਗ ਸਿੰਘ ਜਿਹੜੇ ਕਦੇ ਕਿਤੇ ਧਰਨੇ ਤੇ ਬੈਠ ਜਾਂਦੇ ਨੇ, ਕਦੇ ਕਿਤੇ ਧਰਨੇ ਤੇ ਬੈਠਦੇ ਨੇ, ਆਪਣੇ ਆਪ ਨੂੰ ਵੱਡੇ 96 ਕਰੋੜੀ ਕਹਾਉਂਦੇ ਨੇ, ਕਿਆ ਉਸ ਪਾਕਿਸਤਾਨ ਤੋਂ ਸਿੱਖ ਬੀਬੀ ਨੂੰ ਛੁਡਾ ਕੇ ਲਿਆਉਣਗੇ? ਸਵਾਦ ਤਾਂ ਤਾਂ ਏ ਕਿਸੇ ਦਾ ਕਿਹਾ ਵਾ, ਕਿਸੇ ਦੀਆਂ ਕੁਰਬਾਨੀਆਂ, ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ, ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਵਿੱਚੋਂ ਬੱਚੀਆਂ ਛੁਡਾ ਲਈਆਂ, ਉਹ ਤੁਹਾਡੇ ਵਰਗੇ ਨਹੀਂ ਹੈ, ਤੁਸੀਂ ਉਹਨਾਂ ਦਾ ਖੂਨ ਨਹੀਂ ਹੈ। ਜੇ ਤੁਸੀਂ ਮਾਂ ਦਾ ਦੁੱਧ ਪੀਤਾ ਹੈ, ਹੁਣ ਜਾਓ ਪਾਕਿਸਤਾਨ ਨੂੰ ਘੇਰੋ, ਘੇਰੋ ਉਸ ਬਾਰਡਰ ਨੂੰ। ਕਦੇ ਤੁਸੀਂ ਯੂਨੀਵਰਸਿਟੀ ਨੂੰ ਛੁਡਾਉਣ ਵਾਸਤੇ ਧਰਨੇ ਲਾਉਂਦੇ ਨੇ, ਕਦੇ ਤੁਸੀਂ ਪਾਣੀ ਵਾਸਤੇ ਧਰਨੇ ਲਾਉਂਦੇ ਨੇ। ਅੱਜ ਤੁਹਾਡੀ ਧੀ ਇੱਕ ਜਥੇ ਦੇ ਵਿੱਚ ਧਾਰਮਿਕ ਯਾਤਰਾ ਜਾਂਦੀ ਹੈ, ਉਸ ਯਾਤਰਾ ਦੇ ਵਿੱਚ ਕੀ ਹੁੰਦਾ ਕਿ ਪਾਕਿਸਤਾਨੀ ਸਾਡੀ ਬੱਚੀ ਨੂੰ ਚੱਕ ਲੈਂਦੇ ਨੇ। ਇੱਕ ਸਰਬਜੀਤ ਕੌਰ ਦੀ ਔਰਤ ਨੂੰ ਉੱਥੇ ਨਿਕਾਹ ਵਾਸਤੇ ਉਹਨੂੰ ਇਸਲਾਮ ਕਬੂਲਿਆ ਜਾਂਦਾ। ਇਹਦੇ ਵਾਸਤੇ ਕਿਆ ਜਿਹੜੇ ਮੌਜੂਦਾ ਜਥੇਦਾਰ ਨੇ ਜਾਂ ਸਾਡੀਆਂ SGPC ਨੇ ਜਾਂ ਸਾਡੇ ਜਿਹੜੇ ਘੜੰਮ ਚੌਧਰੀ, ਸਾਡਾ ਪੰਜਾਬ ਜੇ ਕਰ ਦੂਗਾ, ਅਸੀਂ ਪੰਜਾਬ ਦਾ ਖੂਨ ਹੈ, ਅਸੀਂ ਯੂਨੀਵਰਸਿਟੀ ਨਹੀਂ ਜਾਣ ਦੇਣੀ, ਅਸੀਂ ਪੰਜਾਬੀ ਬੋਲੀ ਨਹੀਂ ਜਾਣ ਦੇਣੀ, ਅਸੀਂ ਹਿੰਦੂਆਂ ਦੀਆਂ ਧੀਆਂ ਛੁਡਾਈਆਂ। ਹੁਣ ਛੁਡਾ ਕੇ ਦਿਖਾਓ, ਹੁਣ ਘੋੜੇ ਵਾੜੋ ਪਾਕਿਸਤਾਨ 'ਚ, ਦੇਖਾਂ ਤਾਂ ਨਹੀਂ ਬੂਥਾ ਤੁਹਾਡਾ ਕੁੱਟਣਾ ਉਹਨਾਂ ਲੋਕਾਂ ਨੇ, ਜਿਨ੍ਹਾਂ ਲੋਕਾਂ ਨੇ ਅੱਜ ਤੁਹਾਡੀਆਂ ਧੀਆਂ ਨੂੰ ਸ਼ਰੇਆਮ ਉੱਥੇ ਕਨਵਰਟ ਕਰਤਾ, ਉੱਥੇ ਜਾ ਕੇ ਪਾਕਿਸਤਾਨ।